ਰਾਏ ਕਿਸ ਤਰ੍ਹਾਂ ਦੇਖਦੇ ਹੋ ਕਾਂਗਰਸ ਵੱਲੋਂ ਟਿਕਟ ਦਾ ਐਲਾਨ ਕਰ ਦਿੱਤਾ ਗਿਆ ਅੱਜ ਤੁਸੀਂ ਆਇਓ ਭਾਤੂ ਸ਼ਰਾਸ ਜੀ ਦੇ ਪਰ ਹਾਂਜੀ ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਰਾਜਨੀਤੀ ਨੂੰ ਲੁਧਿਆਣਾ ਪੱਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇਖੋ ਚੋਣਾ ਜੀ ਮੈਨੂੰ ਲੱਗਦਾ ਕਿ ਇਹ ਸਾਡੇ ਆਸਤੇ ਇੱਕ ਆਪਰਚੁਨਿਟੀ ਹੈ ਔਰ ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਏਗੀ ਔਰ ਲੋਗ ਆਮ ਆਦਮੀ ਪਾਰਟੀ ਨੂੰ ਨਕਾਰਨਗੇ ਤੁਹਾਡੇ ਵੱਲੋਂ ਕਿੰਨਾ ਕਿ ਸਮਰਥਨ ਹੈਗਾ ਤੁਸੀਂ ਪਹਿਲਾਂ ਲੁਧਿਆਣਾ ਜਿੱਤੇ ਚੁੱਕੇ ਹੋ ਤੇ ਹੁਣ ਵੈਸਟ ਦੀ ਵਾਰੀ ਮੈਂ ਤਾਂ ਜੀ ਕਾਂਗਰਸ ਦਾ ਪ੍ਰਧਾਨ ਐ ਸੋ ਮੇਰਾ ਤਾਂ ਇਹ ਫਰਜ ਹੈ ਕਿ ਹਰ ਵਿਅਕਤੀ ਜਿਹੜਾ ਕਾਂਗਰਸ ਦਾ ਟਿਕਟ ਲਵੇ ਉਹ ਵਿਅਕਤੀ ਵੱਡੇ ਤੋਂ ਵੱਡੇ ਮਾਰਜਨ ਤੇ ਜਿੱਤੇ ਸੋ ਇਹ ਉਮੀਦ ਹੈ ਕਿ ਭਾਰਤਕੋਸ਼ਨਾ ਆਸ਼ੂ ਜੀ ਵੱਡੇ ਤੋਂ ਵੱਡੇ ਫਰਕ ਨਾਲ ਜਿੱਤੇ ਅਸੀਂ ਸਾਰੇ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ। ਕਾਂਗਰਸ ਦੇ ਇਕੱਟੇ ਬੈਠੇ ਸੀ ਕਿੱਦਾਂ ਦੀ ਰਣਨੀਤੀ ਤਿਆਰ ਕਰ ਰਹੇ ਹੋ? ਨਹੀਂ ਰਣਨੀਤੀ ਤਾਂ ਨਹੀਂ ਅੱਜ ਮਿਲਣ ਆਈ ਸੀ ਵਧਾਈ ਦੇਣ ਨੂੰ ਪਰ ਆਸ਼ੂ ਜੀ ਹੈ ਨਹੀਂ ਸੀਗੇ। ਤੇ ਫਿਰ ਪਹਿਲਾਂ ਲੱਗਾ ਨਹੀਂ ਸੀਗਾ ਕਿ ਨਹੀਂ ਲਾਇਆ ਸੀਗਾ ਜੀ ਦਲਵੀ ਸਾਹਿਬ ਨੇ ਮੈਸੇਜ ਲਾਇਆ ਸੀ ਵੀ ਸਾਡੇ 6:30 ਵਜੇ ਆਵਾਂਗੇ ਪਰ ਜਿਵੇਂ ਹੋਣੇ ਕੰਮ-ਕੁਮ ਕਿਤੇ ਗਏ ਹੋਣੇ ਇਸ ਕਰਕੇ ਉਹ ਮਿਲ ਨਹੀਂ ਪਾਏ। ਤਾਂ ਕਾਂਗਰਸ ਦੀ ਗੁੱਟਬਾਜੀ ਨੂੰ ਕਿਸਤਾ ਦੇ ਦਿਓ ਕਹਿੰਦੇ ਨੇ ਕਿ ਗੁੱਟਬਾਜੀ ਨਹੀਂ ਮਰਜੀ ਮਜ਼ਬੂਤ ਹੋਵੇ ਗੁੱਟਬਾਜੀ ਜਿਹੜੀ ਆ ਉਹ ਨੁਕਸਾਨ ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ ਵਿੱਚ ਅਰਵਿੰਦ ਕੇਜੀਵਾਲ ਭਗਵਤ ਮਾਨ ਲਗਾਤਾਰ ਲੁਧਿਆਣਾ ਦੇ ਘੇਰੇ ਤੇ ਨੇ ਵੱਡੇ ਜਿਹੜਾ ਵਾ ਉਹਨਾਂ ਦੇ ਵੱਲੋਂ ਰੈਲੀਆਂ ਕੀਤੀਆਂ ਜਾ ਰਹੀਆਂ ਕਿਸ ਤਰ੍ਹਾਂ ਦੇ ਦਿਓ ਕਹਿੰਦੇ ਨੇ 3 ਸਾਲ ਜਿਹੜੇ ਜਿੰਨੀਆਂ ਮਰਜ਼ੀ ਆ ਰੈਲੀਆਂ ਕੋਈ ਕਰ ਲੇ ਪਰ ਬਾਬਾ ਸੁੱਖ ਰੱਖੇਗਾ ਕਾਂਗਰਸ ਪਾਰਟੀ ਦੀ ਵੱਡੀ ਜਿੱਤ ਹੋਏਗੀ ਕਿ ਇਸ ਤਰ੍ਹਾਂ ਦੇਖਦੇ ਹੋ ਕਾਂਗਰਸ ਵੱਲੋਂ ਟਿਕਟ ਦਾ ਐਲਾਨ ਕਰ ਦਿੱਤਾ ਗਿਆ ਅੱਜ ਤੁਸੀਂ ਆਇਓ ਭਾਸੂ ਸਰਾਸੂ ਜੀ ਦੇ ਕੋਲ ਹਾਂਜੀ ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਰਾਜਨੀਤੀ ਨੂੰ ਲੁਧਿਆਣਾ ਪਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇਖੋ ਚੋਣਾਂ ਜੀ ਮੈਨੂੰ ਲੱਗਦਾ ਕਿ ਇਹ ਸਾਡੇ ਆਸੇ ਇੱਕ ਆਪਰਚੂਨਿਟੀ ਹੈ ਔਰ ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਏਗੀ ਔਰ ਲੋਕ ਆਮ ਆਦਮੀ ਪਾਰਟੀ ਨੂੰ ਨਕਾਰਨਗੇ ਤੁਹਾਡੇ ਵੱਲੋਂ ਕਿੰਨਾ ਕਿ ਸਮਰਥਨ ਹੈਗਾ ਤੁਸੀਂ ਪਹਿਲਾਂ ਲੁਧਿਆਣਾ ਜਿੱਤੇ ਚੁੱਕੇ ਹੋ ਤੇ ਹੁਣ ਵੈਸਟ ਦੀ ਵਾਰੀ ਮੈਂ ਤਾਂ ਜੀ ਕਾਂਗਰਸ ਦਾ ਪ੍ਰਧਾਨ ਐ ਸੋ ਮੇਰਾ ਤਾਂ ਇਹ ਫਰਜ ਹੈ ਕਿ ਹਰ ਵਿਅਕਤੀ ਜਿਹੜਾ ਕਾਂਗਰਸ ਦਾ ਟਿਕਟ ਲਵੇ ਉਹ ਵਿਅਕਤੀ ਵੱਡੇ ਤੋਂ ਵੱਡੇ ਮਾਰਜਨ ਤੇ ਜਿੱਤੇ ਸੋ ਇਹ ਉਮੀਦ ਹੈ ਕਿ ਭਾਰਤਪੁਰਸ਼ ਅਸ਼ੂ ਜੀ ਵੱਡੇ ਤੋਂ ਵੱਡੇ ਫਰਕ ਨਾਲ ਜਿੱਤੇ ਅਸੀਂ ਸਾਰੇ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ। ਕਾਂਗਰਸ ਦੇ ਇਕੱਟੇ ਬੈਠੇ ਸੀ ਕਿੱਦਾਂ ਦੀ ਰਣਨੀਤੀ ਤਿਆਰ ਕਰ ਰਹੇ ਹੋ? ਨਹੀਂ ਰਣਨੀਤੀ ਤਾਂ ਨਹੀਂ ਅੱਜ ਮਿਲਣ ਆਈ ਸੀ ਵਧਾਈ ਦੇਣ ਨੂੰ ਪਰ ਆਸ਼ੂ ਜੀ ਹੈ ਨਹੀਂ ਸੀਗੇ। ਤੇ ਫਿਰ ਪਹਿਲਾਂ ਲੱਗਾ ਨਹੀਂ ਸੀਗਾ ਕਿ ਨਹੀਂ ਲਾਇਆ ਸੀਗਾ ਜੀ ਦਲਵੀ ਸਾਹਿਬ ਨੇ ਮੈਸੇਜ ਲਾਇਆ ਸੀ ਵੀ ਸਾਢੇ 6:00 7:00 ਵਜਾਂਗੇ ਉਹ ਪਰ ਜਿਵੇਂ ਹੋਣਿਆ ਕੰਮਕੁਮ ਕਿਤੇ ਗਏ ਹੋਣੇ ਇਸ ਕਰਕੇ ਉਹ ਮਿਲ ਨਹੀਂ ਪਾਏ। ਤਾਂ ਕਾਂਗਰਸ ਦੀ ਗੁੱਟਬਾਜੀ ਨੂੰ ਕਿਸ ਤਰ੍ਹਾਂ ਦੇ ਦਿਓ ਕਹਿੰਦੇ ਨੇ ਕਿ ਗੁੱਟਬਾਜੀ ਨਹੀਂ ਮਰਜ਼ੀ ਮਜ਼ਬੂਤ ਹੋਵੇ ਗੁੱਟਬਾਜੀ ਜਿਹੜੀ ਆ ਉਹ ਨੁਕਸਾਨ ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ ਵਿੱਚ ਅਰਵਿੰਦ ਕੇਜੀਵਾਲ ਭਗਵੰਤ ਮਾਨ ਲਗਾਤਾਰ ਲੁਧਿਆਣਾ ਘੇਰੇ ਤੇ ਨੇ ਵੱਡੇ ਜਿਹੜਾ ਵਾ ਉਹਨਾਂ ਦੇ ਵੱਲੋਂ ਰੈਲੀਆਂ ਕੀਤੀਆਂ ਜਾ ਰਹੀਆਂ ਕਿਸ ਤਰ੍ਹਾਂ ਦੇ ਦਿਓ ਕਹਿੰਦੇ ਨੇ 3 ਸਾਲ ਸ ਜਿੰਨੀਆਂ ਮਰਜ਼ੀਆਂ ਰੈਲੀਆਂ ਕੋਈ ਕਰ ਲੇ ਔਰ ਬਾਬਾ ਸੁੱਖ ਰੱਖੇਗਾ ਕਾਂਗਰਸ ਪਾਰਟੀ ਦੀ ਵੱਡੀ ਜਿੱਤ ਹੋਈ